ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਰਾਮੇਵਾਲ ਵਿਖੇ ਪੀਰ ਬਾਬਾ ਰੋਡੇ ਸ਼ਾਹ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਟ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਰਾਮੇਵਾਲ ਵਿਖੇ ਦਰਬਾਰ ਬਾਬਾ ਰੋਡੇ ਸ਼ਾਹ ਜੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ ਹੈ। ਹੁਣ
ਪੀਰ ਬਾਬਾ ਰੋਡੇ ਸ਼ਾਹ ਜੀ, ਨਗਰ ਰਾਮੇਵਾਲ, ਸਾਰੇ NRI ਵੀਰ ਔਰ ਨਗਰ ਨਿਵਾਸੀ ਸੱਜਣਾਂ ਦੇ ਨਾਲ ਜੋ ਵੀ ਮੇਲਾ ਸੰਪੰਨ ਹੋ ਗਿਆ। ਦੂਰੋਂ ਦੂਰੋਂ ਸੰਗਤਾਂ ਆ ਕੇ ਮੇਲੇ ਦੇ ਵਿੱਚ ਬਹੁਤ ਉਹਨਾਂ ਦਾ ਉਤਸ਼ਾਹ ਆ ਔਰ ਸਾਰੇ ਉਹਨਾਂ ਦਾ ਸਹਿਯੋਗ ਆ। ਇਹ ਕਲਾਕਾਰ ਸ਼ੰਮੀ ਕਵਾਲ, ਰਜਮੇਰ ਸੁਰੀਲਾ ਔਰ ਸ਼ੰਮੀ ਕਵਾਲ ਵਾਸਤੇ ਬੋਲੀਏ, ਜੋ ਸੰਗਤਾਂ ਵਾਸਤੇ ਅਸੀਂ ਪ੍ਰਬੰਧ ਕੀਤਾ, ਕੂਲਰਾਂ ਦਾ ਖਾਸ ਪ੍ਰਬੰਧ ਹੈ, ਲੰਗਰ ਦਾ ਖਾਸ ਪ੍ਰਬੰਧ ਹੈ, ਛਬੀਲ ਦਾ ਖਾਸ ਪ੍ਰਬੰਧ ਹੈ ਜੀ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਵੀ ਨਸ਼ਾ ਕਰਦੇ ਹੋ, ਨਸ਼ਾ ਤਿਆਗੋ ਔਰ ਸੱਚਾਈ ਕੰਮਾਂ ਦੇ ਵਿੱਚ ਲੱਗੋ ਔਰ ਨਸ਼ੇ ਤਿਆਗੋ ਨੂੰ। ਔਰ ਸਾਰੇ ਜੋ ਵੀ NRI ਵੀਰ, ਬਾਹਰੋਂ ਆਏ ਸੱਜਣ ਸੰਗਤਾਂ ਨੂੰ, ਸਾਰੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਰਾਜੀ ਸ਼ਾਹ ਰੱਬ ਮੀਆਂਵਾਲ ਵਿੱਚ ਜਿੰਦਾ ਭਗਤ ਜੀ ਰੁੜਕੇ। ਜਿੰਦਾ ਭਗਤ ਜੀ ਰੁੜਕੇ, ਜਿੰਦਾ ਭਗਤ ਜੀ ਰੁੜਕੇ। ਰਾਜੀ ਸ਼ਾਹ ਰੱਬ ਗੇੜ 84 ਮੁੱਕ ਜਾਂਦੇ ਸਭ ਚਰਨਾਂ ਦੇ ਨਾਲ ਜੁੜ ਕੇ।
ਚਰਨਾਂ ਦੇ ਨਾਲ ਜੁੜ ਕੇ, ਚਰਨਾਂ ਦੇ ਨਾਲ ਜੁੜ ਕੇ।
ਅਮੀ ਚੰਦ ਬਾਪੂ ਨਾਲੇ, ਅਮੀ ਚੰਦ ਬਾਪੂ ਨਾਲੇ, ਮਾਲਕ ਲਗੀਰੀਆਂ।
ਲੈ ਲਓ ਬਾਬਿਓ, ਲੈ ਲਓ ਸਾਈਂ ਵੰਡਦਾ। ਲੈ ਲਓ ਬਾਬਿਓ, ਲੈ ਲਓ ਸਾਈਂ ਵੰਡਦਾ ਫਕੀਰੀਆਂ।
ਲੈ ਲਓ ਦੀਵਾਨਿਓ, ਲੈ ਲਓ ਸਾਈਂ ਵੰਡਦਾ ਫਕੀਰੀਆਂ।
ਲੈ ਲਓ ਦੀਵਾਨਿਓ, ਲੈ ਲਓ ਸਾਈਂ ਵੰਡਦਾ ਫਕੀਰੀਆਂ।
ਲੈ ਲਓ ਬਾਬੇ, ਲੈ ਲਓ ਬਾਬਿਓ, ਲੈ ਲਓ ਸਾਈਂ ਵੰਡਦਾ ਫਕੀਰੀਆਂ। ਹੋ। ਇਸ਼ਕ ਮਜਾਜ਼ੀ ਦੀ ਗੱਲ ਕਰਨ ਜਾ ਰਹੇ ਹਾਂ। ਇਸ਼ਕ ਦਾ ਸੇਕ ਵਧੇਰਾ ਤੇ ਯਾਰਾ ਇਸ਼ਕ ਦਾ ਦਾਰੂ ਕੇ, ਤੇ ਜਿੱਥੇ ਇਸ਼ਕ ਨੇ ਲਾ ਲਿਆ ਏ। ਉਹ ਇੱਕ ਤਾਰੀ ਨਾਲ ਮੀਰਾ ਹਰ ਹਰ ਕਹਿੰਦੀ ਸੀ। ਮੀਰਾ ਨੇ ਰੱਬ ਨੂੰ ਪਾਇਆ, ਮੀਰਾ ਨੇ ਰੱਬ ਨੂੰ ਪਾਇਆ, ਜੱਗ ਸਤਾਉਂਦਾ ਏ। ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ। ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ। ਓ ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ।
ਇਹ ਵੀ ਆਸ਼ਕੀ ਹੋਈ ਹੈ। ਚਰਖੜੀਆਂ ਤੇ ਚੜ੍ਹ ਕੇ ਜਪਦੇ ਨਾਮ ਉਹਦਾ। ਕੋਈ ਉਬਲਦੀ ਦੇਗ 'ਚ, ਕੋਈ ਉਬਲਦੀ ਦੇਗ 'ਚ ਵਾਹਿਗੁਰੂ ਨਾਮ ਧਿਆਉਂਦਾ ਏ। ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ। ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ। ਉਹ ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ। ਸੋ ਬੁੱਲ੍ਹੇ ਸ਼ਾਹ ਜਦ ਬੇਸੁੱਧ ਹੋ ਕੇ ਨੱਚਿਆ ਸੀ, ਸ਼ਾਹ ਇਨਾਇਤ ਮੁਰਸ਼ਿਦ ਲੂੰ ਲੂੰ ਵਸਿਆ ਸੀ। ਸ਼ਰ੍ਹਾ ਮਜ਼ਹਬ ਦੀਆਂ ਗੱਲਾਂ, ਸ਼ਰ੍ਹਾ ਮਜ਼ਹਬ ਦੀਆਂ ਗੱਲਾਂ ਦਿਲੋਂ ਭੁਲਾਉਂਦਾ ਏ। ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ।
ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ। ਓ ਇਸ਼ਕ ਬੜਾ ਏ ਜ਼ਾਲਮ ਨਾਚ ਨਚਾਉਂਦਾ ਏ।
ਔਰ ਇਸ ਦੇ ਵਿੱਚ ਸਵਰਗੀ ਅਮਰ ਸਿੰਘ ਚਮਕੀਲਾ ਜੀ, ਇਨਸਾਨ ਨੂੰ ਮੁਖਾਤਿਬ ਰੱਖ ਕੇ ਉਹਨਾਂ ਨੇ ਕੁਝ ਲਾਈਨਾਂ ਲਿਖੀਆਂ ਨੇ। ਵਾਂਗੂ ਤੂੰ ਆਈ ਸੀ ਭਰ ਕੇ, ਹੋ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਹੋ ਪਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ। ਪਿੰਡ ਖੂਹ ਦੀ ਜਿੰਦੜੀਏ
ਨੀ ਖਾਲੀ ਹੱਥ ਕਰਕੇ। ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਕੇ ਤੇਰਾ ਅੱਜ ਬਦਲਿਆ ਬਾਣਾ, ਤੇਰਾ ਹੱਸਦਾ ਖੇਡਦਾ ਉੱਡ ਗਿਆ ਭੌਰ ਨਿਮਾਣਾ।
ਤੇਰਾ ਹੱਸਦਾ ਖੇਡਦਾ ਉੱਡ ਗਿਆ ਭੌਰ ਨਿਮਾਣਾ।
ਨੀ ਖਾਲੀ ਹੱਥ ਕਰਕੇ,
ਤੁਰ ਚੱਲੀ ਜਿੰਦੜੀਏ
ਨੀ ਖਾਲੀ ਹੱਥ ਕਰਕੇ।
ਤੈਨੂੰ ਦਰਗਾਹੋਂ ਜਦ ਮਿਲੀਆਂ ਤਾਰਾਂ, ਤੇਰੀ ਚੱਕ ਲਈ ਡੋਲੀ ਨੀ ਰਲ ਚਾਰ ਮੁਹਾਰਾਂ। ਚੱਕ ਲਈ ਡੋਲੀ ਨੀ ਰਲ ਚਾਰ ਮੁਹਾਰਾਂ। ਚੱਕ ਲਈ ਡੋਲੀ ਨੀ ਰਲ ਚਾਰ ਮੁਹਾਰਾਂ। ਮਨਾਂ ਮੋਹੀ ਰੋਈ ਨੀ ਤੂੰ ਅੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਸਾਂਗ ਪੀਲੇ ਮੁੜ ਨਾ ਵੇਖਿਆ। ਬਸ ਇੱਕ ਇਹ ਟਾਈਮ ਹੈ ਕਿ ਜਦੋਂ ਤੱਕ ਹਨੇਰਾ ਹੋ ਜਾਣਾ, 5 ਵੱਜ ਜਾਣੇ ਆ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਸੰਸਕਾਰ ਕਰ ਦਿਓ। ਜਿੰਨਾ ਮਰਜ਼ੀ ਆਪਾਂ ਕਿਸੇ ਦੇ ਨਾਲ ਪਿਆਰ ਕਰਦੇ ਹਾਂ, ਜਿੰਨਾ ਮਰਜ਼ੀ ਕੋਈ ਆਪਣਾ ਪਿਆਰਾ ਹੈ, ਪਰ ਜਿਹੜਾ ਅੱਜ ਦਾ ਜ਼ਮਾਨਾ ਹੈ, ਜੇਕਰ 3 ਵਜੇ ਡੈਥ ਹੁੰਦੀ ਹੈ ਤੇ 5 ਵਜੇ ਤੋਂ ਸੰਸਕਾਰ ਕਰ ਦਿੰਦੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਇਹ ਜੋ ਲਾਈਫ ਮਿਲੀ ਹੈ, ਜ਼ਿੰਦਗੀ ਮਿਲੀ ਹੈ, ਕਿ ਅੰਤ ਵੇਲੇ ਕਿਸੇ ਨੇ ਨਾਲ ਨਹੀਂ ਜਾਣਾ, ਕਿਸੇ ਨੇ ਸਾਥ ਨਹੀਂ ਦੇਣਾ ਤੁਹਾਡਾ। ਕਿਸ ਤਰ੍ਹਾਂ ਲਿਖਿਆ ਹੈ? ਤੈਨੂੰ ਵਿਦਿਆ ਕਰਨ ਲਈ ਮੁੜ ਨਾ ਵੇਖਿਆ, ਜਿਹੜੇ ਛੱਡ ਕੇ ਤੁਰ ਗਏ।
ਪਿੱਛੇ ਮੁੜ ਨਾ ਵੇਖਿਆ, ਜਿਹੜੇ ਛੱਡ ਕੇ ਤੁਰ ਗਏ। ਉਹ ਪਿੱਛੇ ਮੁੜ ਨਾ ਵੇਖਿਆ, ਜਿਹੜੇ ਛੱਡ ਕੇ ਤੁਰ ਗਏ।
ਰਾਖ ਤੇਰੀ ਨੂੰ ਫੋਲ ਲੈਣਗੇ ਭਰ ਕੇ,
ਨੀ ਖਾਲੀ ਹੱਥ ਕਰਕੇ ਤੁਰ ਚੱਲੀ ਜਿੰਦੜੀਏ, ਨੀ ਖਾਲੀ ਹੱਥ ਕਰਕੇ ਤੁਰ ਚੱਲੀ ਜਿੰਦੜੀਏ, ਨੀ ਖਾਲੀ ਹੱਥ ਕਰਕੇ।
ਅੱਜ ਅੰਬਰ ਛੋਹਦੀਆਂ ਨੀ ਚੰਦਨ ਦੀਆਂ ਲਾਟਾਂ, ਤੇਰੀ ਲੰਮੀਆਂ ਤਾਣ ਕੇ ਸਭ ਮੁੱਕੀਆਂ ਵਾਟਾਂ।
ਲੰਮੀਆਂ ਤਾਣ ਕੇ ਸਭ ਮੁੱਕੀਆਂ ਵਾਟਾਂ। ਲੰਮੀਆਂ ਤਾਣ ਕੇ ਨੀ ਸਭ ਮੁੱਕੀਆਂ ਵਾਟਾਂ।
ਜਦੋਂ ਇਨਸਾਨ ਆਖਰੀ ਸਟੇਜ ਤੇ ਹੁੰਦਾ ਹੈ, ਸੰਸਕਾਰ ਕਰਨ ਵੇਲੇ ਉਹਦੇ ਮੂੰਹ ਦੇ ਵਿੱਚ ਦੇਸੀ ਘੇ ਪਾਉਂਦੇ ਆ, ਪਾਉਂਦੇ ਆ ਜੀ? ਪਰ ਉਹ ਦੇਸੀ ਘੇ ਪਾਇਆ ਕੰਮ ਨਹੀਂ ਆਉਣਾ। ਜੀਂਦੇ ਜੀ ਸੇਵਾ ਕਰ ਲਿਆ ਕਰੋ। ਇੱਕ ਵਾਰੀ ਆਪਣੇ ਆਪਣੇ ਮਾਂ-ਬਾਪ ਦੇ ਨਾਂ ਤੇ ਤਾੜੀਆਂ ਲਗਾ ਦਿਓ। ਜੀਂਦੇ ਜੀ ਸੇਵਾ ਕਰ ਲਿਆ ਕਰੋ, ਬਾਅਦ ਦੇ ਵਿੱਚ ਘੇ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਤੁਸੀਂ ਪਾਉਣਾ, ਉਹ ਅਗਨ ਭੇਟ ਹੋ ਜਾਣਾ, ਉਹ ਨਹੀਂ ਕਿਸੇ ਕੰਮ ਆਉਣਾ। ਉਦੋਂ ਚੰਦਨ ਦੀਆਂ ਲੱਕੜਾਂ ਵੀ ਲੈ ਆਓ, ਪਰਫਿਊਮ ਵੀ ਛਿੜਕ ਲਓ, ਬਹੁਤ ਕੁਛ ਕਰਦੇ ਆ। ਪਰ ਜਿਹੜਾ ਜੀਂਦੇ ਜੀ ਤੁਸੀਂ ਸੇਵਾ ਕਰ ਲੈਣੀ ਹੈ ਨਾ, ਤੁਹਾਨੂੰ ਰੱਬ ਇੱਥੇ ਹੀ ਮਿਲ ਜਾਣਾ ਹੈ। ਜਿਹਨੇ ਆਪਣੇ ਮਾਪਿਆਂ ਦੀ ਸੇਵਾ ਕਰ ਲਈ, ਉਹਨੂੰ ਰੱਬ ਇੱਥੇ ਹੀ ਮਿਲ ਜਾਣਾ। ਉਹਨੂੰ ਥਾਂ ਥਾਂ ਧੱਕੇ ਖਾਣ ਦੀ ਲੋੜ ਨਹੀਂ ਪੈਂਦੀ। ਕਿਸ ਤਰ੍ਹਾਂ ਲਿਖਿਆ? ਹੋ ਅੱਜ ਅੰਬਰ ਛੋਹਦੀਆਂ ਨੀ ਚੰਦਨ ਦੀਆਂ ਲਾਟਾਂ, ਤੇਰੀ ਲੰਮੀਆਂ ਤਾਣ ਕੇ ਨੀ ਸਭ ਮੁੱਕੀਆਂ ਵਾਟਾਂ।
ਲੰਮੀਆਂ ਤਾਣ ਕੇ।
ਹਿੱਕ ਤੇ ਚਮਕੀਲੇ, ਹਿੱਕ ਤੇ ਚਮਕੀਲੇ, ਕੀ ਤੂੰ ਲੈ
ਹੱਥ ਕਰਕੇ, ਤੁਰ ਚੱਲੀ ਜਿੰਦੜੀਏ, ਨੀ ਖਾਲੀ ਹੱਥ ਕਰਕੇ, ਤੁਰ ਚੱਲੀ ਜਿੰਦੜੀਏ, ਨੀ ਖਾਲੀ ਹੱਥ ਕਰਕੇ, ਤੁਰ ਚੱਲੀ ਹੱਥ ਕਰਕੇ, ਤੁਰ ਚੱਲੀ ਜਿੰਦੜੀਏ, ਨੀ ਖਾਲੀ ਹੱਥ ਕਰਕੇ।
ਤੋ ਲਾਸਟ ਰਚਨਾ ਗਾ ਕੇ ਆਏ ਹਾਂ ਹਰਪਾਲ ਸਿੰਘ ਜੀ ਜੱਜ, ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ, ਮੋਸਟ welcome ਆਖਦੇ ਹਾਂ। ਅਨਮੋਲ ਚਾਹਲ ਜੀ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, welcome ਹੈ। ਲਾਈਵ ਪੰਜਾਬ 99, ਇਹਨਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਵਾਇਰਲ ਕੀਤਾ ਹੈ, ਪਤਾ ਨਹੀਂ ਕਦੋਂ ਕਿਹਦਾ ਨੰਬਰ ਲੱਗ ਜਾਣਾ। ਇੱਕ ਵਾਰ ਇਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਲਗਾ ਦਿਓ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਭਰਾ ਅੱਜ ਦਾ ਲਾਈਵ ਜੋ ਵੀ ਦੇਖ ਰਹੇ ਨੇ। ਮੇਰਾ ਵੀਰ ਬਿੰਦਾ ਜੀ ਸਾਊਥ ਕੋਰੀਆ ਤੋਂ, ਉਹਨਾਂ ਵੱਲੋਂ ਸਪੈਸ਼ਲ ਇਨਾਮ ਹੈ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੇਰਾ ਵੀਰ ਹੈਪੀ ਜੀ। Hello, hello, hello. ਸ਼ੇਰ ਸ਼ਾਹ ਫਕੀਰੀ ਕੀਤੀ ਅਲੀ ਅਲੀ ਬੋਲ ਕੇ।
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 ਅਲੀ ਅਲੀ ਬੋਲ ਕੇ ਜੀ, ਅਲੀ ਅਲੀ ਬੋਲ ਕੇ।
ਅਲੀ ਅਲੀ ਬੋਲ ਕੇ ਜੀ, ਅਲੀ ਅਲੀ ਬੋਲ ਕੇ।
ਅਲੀ ਅਲੀ ਬੋਲ ਮੌਲਾ, ਅਲੀ ਅਲੀ ਬੋਲ ਕੇ।
ਅਲੀ ਅਲੀ ਬੋਲ ਕੇ ਜੀ, ਅਲੀ ਅਲੀ ਬੋਲ ਕੇ।
ਸ਼ੇਰ ਸ਼ਾਹ ਫਕੀਰੀ ਕੀਤੀ ਅਲੀ ਅਲੀ ਬੋਲ ਕੇ।
ਸ਼ੇਰ ਸ਼ਾਹ ਫਕੀਰੀ ਕੀਤੀ ਅਲੀ ਅਲੀ ਬੋਲ ਕੇ।
ਮੁਰਾਦ ਸ਼ਾਹ ਜੀ ਵੰਡ ਦੇ ਮੁਰਾਦਾਂ ਦਿਲ ਖੋਲ੍ਹ ਕੇ।
ਸੋ ਸਭ ਤੋਂ ਪਹਿਲਾਂ ਜਨਰੇਟਰ ਦੀ ਆਵਾਜ਼ ਜੀ, ਕਿਉਂਕਿ ਸਾਡੇ ਪੰਜਾਬ 'ਚ ਲਾਈਟ ਬੜੀ ਜਾਂਦੀ ਹੈ। ਤੇ ਜਦੋਂ ਮੇਰੀ ਟੈਂਕੀ ਥੋੜ੍ਹੀ ਜਿਹੀ ਛੋਟੀ, ਉਹਦੇ ਕਰਕੇ ਪੈਟਰੋਲ ਜਲਦੀ ਮੁੱਕ ਗਿਆ ਜੀ। ਉਸ ਤੋਂ ਬਾਅਦ ਤੁਸੀਂ ਕਈ ਵਾਰੀ ਦੋ ਬਿੱਲੀਆਂ ਨੂੰ ਆਪਸ ਵਿੱਚ ਲੜਦੇ ਹੋਏ ਦੇਖਿਆ ਹੋਣਾ, ਸਾਨੂੰ ਰੀਜ਼ਨ ਨਹੀਂ ਪਤਾ ਹੁੰਦਾ ਕਿਹੜੀ ਗੱਲੋਂ ਲੜਦੀਆਂ ਚ। ਤੁਹਾਨੂੰ ਮੈਂ ਦੱਸਦਾ ਵੀ ਕਿਉਂ ਲੜਦੀਆਂ ਨੇ ਬਿੱਲੀਆਂ। ਜਿੱਦਾਂ ਕਿ ਡੌਨ ਨੇ ਆਪਣਾ ਏਰੀਆ ਫਿਕਸ ਕੀਤਾ ਹੁੰਦਾ ਕਿ ਉਸਤਾਦ ਜੀ, ਇੱਥੋਂ ਲੈ ਕੇ ਉੱਥੇ ਤੱਕ ਜਿਹੜਾ ਏਰੀਆ ਨਾ, ਇਹ ਮੇਰਾ ਹੈਗਾ। ਇੱਥੇ ਬਿੱਲੀਆਂ ਨੇ ਆਪਣਾ ਘਰ ਫਿਕਸ ਕੀਤਾ ਹੁੰਦਾ ਕਿ ਇਸ ਘਰ ਦੇ ਵਿੱਚ ਸਿਰਫ ਮੈਂ ਦੁੱਧ ਪੀਣਾ, ਜੇ ਕੋਈ ਹੋਰ ਬਿੱਲੀ ਵੜ ਜਾਏ, ਉਹਨਾਂ ਨੂੰ ਗੁੱਸਾ ਬੜਾ ਚੜ੍ਹਦਾ। ਇੱਥੇ ਇੱਕ ਬਿੱਲੀ ਦੂਸਰੀ ਬਿੱਲੀ ਦੇ ਘਰ ਦੇ ਵਿੱਚ ਵੜ ਗਈ। ਜਿਹੜੀ ਬਿੱਲੀ ਦਾ ਘਰ ਸੀਗਾ, ਉਹਨੇ ਦੇਖ ਲਿਆ, ਉਹਨੂੰ ਟੁੱਟ ਕੇ ਪੈ ਗਈ, ਕਹਿੰਦੀ, "ਤੂੰ ਮੇਰੇ ਘਰ ਦੇ ਵਿੱਚ ਵੜੀ ਕਿੱਦਾਂ ਆ?" ਉਹਨੂੰ ਹੁਣ ਕਿੱਦਾਂ ਕਹਿੰਦੀ ਹੈ ਜੀ? ਚਲੋ ਜੀ, ਚਲੋ ਜੀ, ਬਹੁਤ ਸਾਰਾ ਆਸ਼ੀਰਵਾਦ ਬਿੱਲੀਆਂ ਦੇ ਲਈ ਦੁੱਧ ਦਾ ਪੈਕਟ ਨਾਲੋਂ ਨਾਲ ਹਰਮੇਸ਼ ਭਾਜੀ ਵੱਲੋਂ ਮਿਲ ਗਿਆ ਹੈ। ਸੋ ਸੱਤ ਅੱਠ ਪੈਕਟ ਇਹਦੇ ਆ ਜਾਣੇ ਨੇ। ਸੋ ਬਿੱਲੀਆਂ ਵੱਲੋਂ ਵੀ ਧੰਨਵਾਦ।
ਕਹਿੰਦੀ, "ਮੈਂ ਤੈਨੂੰ ਛੱਡਣਾ ਨਹੀਂ ਹੈਗਾ, ਤੂੰ ਮੇਰੇ ਘਰ ਦੇ ਵਿੱਚ ਵੜੀ ਕਿੱਦਾਂ ਆ?" ਦੋਨੋਂ ਬਿੱਲੀਆਂ ਆਪਸ ਵਿੱਚ ਲੜਨਾ ਸ਼ੁਰੂ ਕਰ ਦਿੰਦੀਆਂ। ਹੁਣ ਲੜਦੀਆਂ ਕਿੱਦਾਂ ਨੇ? ਜੇ ਅੱਛਾ ਲੱਗਾ ਤੇ ਵਜਾ ਦੇ ਜੀ। ਉਸ ਤੋਂ ਬਾਅਦ ਤੁਸੀਂ ਸਾਰਿਆਂ ਨੇ ਹਾਥੀ ਦੀ ਆਵਾਜ਼ ਸੁਣੀ ਹੋਣੀ ਹੈ। ਵੈਸੇ ਜਿਹੜੀ ਮੇਰੀ ਸ਼ਕਲ ਹੈ ਬਾਂਦਰ ਵਰਗੀ ਹੈ, ਪਰ ਫਿਰ ਵੀ ਮੈਂ ਤੁਹਾਨੂੰ ਹਾਥੀ ਦੀ ਆਵਾਜ਼ ਕੱਢ ਕੇ ਸੁਣਾਉਣ ਲੱਗਾ ਜੀ। ਸੋ ਹਾਥੀ ਦੀ ਆਵਾਜ਼ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ? ਜੇ ਅੱਛਾ ਲੱਗਾ ਤੇ ਹਾਥੀ ਦੇ ਨਾਂ ਤੇ ਵੀ ਜ਼ੋਰਦਾਰ ਤਾਲੀਆਂ ਵਜਾ ਦਿਓ। ਉਹ ਸਮਾਨ ਮਿਲ ਜਾਵੇ ਤੇ ਬੜਾ ਪਿਆਰ ਤੁਹਾਡੇ ਇਸ ਨਗਰ ਵੱਲੋਂ। ਸਪੈਸ਼ਲ ਤੌਰ ਤੇ ਮੈਂ ਫਿਰ ਤੋਂ ਦੁਬਾਰਾ thanks ਕਰਦਾ ਜੀ ਆਰਜੇ ਹੈਪੀ ਭਾਜੀ। ਸੋ ਲਓ ਜੀ, ਹਾਥੀ ਦੀ ਆਵਾਜ਼ ਤੁਸੀਂ ਸੁਣ ਲਈ ਹੈ ਤੇ ਅੱਜ ਮੇਲਾ ਹੈ, ਮੇਲੇ ਤੇ ਹਰ ਕਿਸੇ ਨੂੰ ਖੁਸ਼ੀ ਹੈ। ਜਦੋਂ ਖੁਸ਼ੀ ਦਾ ਦਿਨ ਹੁੰਦਾ ਪੰਜਾਬ ਦੀ, ਬੜਾ ਬਹੁਤ ਸਾਰਾ ਸਤਿਕਾਰ ਸਾਡੀ ਪਿਆਰੀ ਜਿਹੀ ਗੁੜੀਆ ਵੱਲੋਂ, ਫਿਰ ਤੋਂ ਦੁਬਾਰਾ ਸਤਿਕਾਰ, ਬਾਰ ਬਾਰ ਸਤਿਕਾਰ, ਤਿੰਨ ਚਾਰ ਵਾਰ ਸਤਿਕਾਰ। ਸੋ ਸਾਡੇ ਮਾਤਾ ਜੀ ਵੱਲੋਂ ਬਹੁਤ ਸਾਰਾ ਇਨਾਮ। ਤੇ ਲਓ ਜੀ, ਬਾਜੇ ਕਿੱਦਾਂ ਵੱਜਦੇ ਨੇ ਖੁਸ਼ੀ ਦਾ ਤੇ ਜਦੋਂ ਦਿਨ ਹੁੰਦਾ ਹੈ, ਮੈਂ ਇਸ ਬਾਜੇ ਵਰਗੇ ਮੂੰਹ ਦੇ ਨਾਲ ਤੁਹਾਨੂੰ ਬਾਜੇ ਦੀ ਆਵਾਜ਼ ਸੁਣਾਉਣ ਲੱਗਾ। ਸੋ ਲਓ ਜੀ, ਬਹੁਤ ਸਾਰਾ ਇਨਾਮ ਇਸ ਖੂਬਸੂਰਤ ਨਗਰ ਵੱਲੋਂ। ਤੇ ਬਾਜੇ ਦੀ ਜਿਹੜੀ ਆਵਾਜ਼ ਹੁੰਦੀ ਹੈ, ਮੈਨੂੰ ਲੱਗਦਾ ਮੈਂ ਰੋਕ ਕੇ ਕੱਢਾਂ ਫਿਰ।